ਸਾਈਡ ਨੂੰ ਥੋੜਾ ਜਿਹਾ।
ਜਲ ਸੂਰਜ ਕਿਰਨ ਸੰਪੂਰਨ ਕੀਆ ਆਪ ਕਾਰਨ ਕੀਆ, ਹਰ ਰਸ ਪੀਆ, ਜਿਨੀ ਹਰ ਰਸ ਪੀਆ। ਦਮ ਸਦਾ ਸਮਾਲਦਾ, ਬਿਰਥਾ ਜਾਏ, ਦਮ ਨਾ ਬਿਰਥਾ ਜਾਏ।
ਬਹੁਤ ਵੱਡੀ ਸ਼ਹਾਦਤ ਹੈ ਛੋਟੇ ਸਾਹਿਬਜ਼ਾਦਿਆਂ ਦੀ ਔਰ ਅੱਜ ਉਹਨਾਂ ਨੂੰ ਨਤਮਸਤਕ ਹੋਣ ਵਾਸਤੇ ਹਮੇਸ਼ਾ ਦੀ ਤਰ੍ਹਾਂ ਕਾਂਗਰਸ ਪਾਰਟੀ ਦੇ ਸਾਰੇ ਹੀ ਅਸੀਂ ਸਾਥੀ ਆਸ਼ੀਰਵਾਦ ਲੈਣ ਵਾਸਤੇ ਆਏ ਹਾਂ। ਜੋ ਜ਼ਬਰ ਅਤੇ ਜ਼ੁਲਮ ਦੇ ਖਿਲਾਫ ਲੜਾਈ ਲੜੀ ਸਾਡੇ ਸਾਹਿਬਜ਼ਾਦਿਆਂ ਨੇ, ਸਾਡੇ ਗੁਰੂਆਂ ਨੇ, ਉਹ ਸਾਨੂੰ ਸਾਰਿਆਂ ਨੂੰ, ਕੌਮ ਨੂੰ ਪ੍ਰੇਰਨਾ ਦਿੰਦੇ। ਸੋ ਇੱਥੇ ਆ ਕੇ ਮੈਨੂੰ ਲੱਗਦਾ ਕਿ ਹਰ ਪੰਜਾਬੀ ਦਾ, ਹਰ ਸਿੱਖ ਦਾ, ਦੁਨੀਆ ਦਾ ਬੇਸ਼ੱਕ ਉਹ ਕਿਸੇ ਵੀ ਕੋਨੇ ਤੋਂ ਜਿਹੜਾ ਵਿਅਕਤੀ ਇੱਥੇ ਆਉਂਦਾ ਹੈ, ਉਹਨੂੰ ਆਸ਼ੀਰਵਾਦ ਪ੍ਰਾਪਤ ਹੁੰਦਾ ਹੈ ਤੇ ਉਹਨੂੰ ਜ਼ਬਰ ਤੇ ਜ਼ੁਲਮ ਦੇ ਖਿਲਾਫ ਲੜਨ ਦੀ ਸੱਚੇ ਪਾਤਸ਼ਾਹ ਹਿੰਮਤ ਬਖਸ਼ਦਾ ਹੈ। ਸੋ ਅੱਜ ਅਸੀਂ ਸਾਰੇ ਇਸ ਪਵਿੱਤਰ ਦਿਹਾੜੇ ਤੇ ਸਾਰੇ ਜਾਣੇ ਇਕੱਠੇ ਹੋ ਕੇ ਨਤਮਸਤਕ ਹੋਣ ਵਾਸਤੇ ਆਏ ਹਾਂ। ਸੱਚੇ ਪਾਤਸ਼ਾਹ ਕਿਰਪਾ ਕਰੇ ਪੰਜਾਬ ਤੇ, ਦੇਸ਼ ਤੇ, ਪੰਜਾਬੀਆਂ ਤੇ ਤੇ ਕੌਮ ਤੇ ਆਪਦੀ ਕਿਰਪਾ ਹਮੇਸ਼ਾ ਬਣਾਏ।
ਪੰਜਾਬ ਦੇ ਵਿੱਚ ਨਗਰ ਕੌਂਸਲ ਦੀਆਂ ਚੋਣਾਂ ਹੋਈਆਂ, ਕਿਸ ਤਰ੍ਹਾਂ ਦੇਖਦੇ ਹੋ?
ਕਿ ਜੋ ਨਗਰ ਕੌਂਸਲ 'ਚ ਹੋਇਆ, ਪਰ ਅੱਜ ਦਾ ਬਹੁਤ ਮਹਾਨ ਤੇ ਪਵਿੱਤਰ ਦਿਹਾੜਾ ਹੈ। ਅੱਜ ਦਾ ਦਿਹਾੜਾ ਹੀ ਸਾਨੂੰ ਜ਼ਬਰ ਤੇ ਜ਼ੁਲਮ ਦੇ ਖਿਲਾਫ ਲੜਨ ਦੀ ਪ੍ਰੇਰਨਾ ਦਿੰਦਾ ਹੈ। ਔਰ ਅਸੀਂ ਸਾਰੇ ਜਿੱਥੇ ਜਿੱਥੇ ਅਸਲ ਗੁਰੂ ਦਾ ਸਿੱਖ ਹੀ ਉਹ ਹੈ, ਅਸਲ ਗੁਰੂ ਦੇ ਜਿਹੜਾ ਸਜਦਾ ਕਰਨ ਆਉਂਦਾ ਹੈ, ਉਹ ਹਰ ਵਿਅਕਤੀ ਦਾ ਫਰਜ਼ ਬਣਦਾ ਹੈ ਕਿ ਜਿੱਥੇ ਜਿੱਥੇ ਜ਼ਬਰ ਤੇ ਜ਼ੁਲਮ ਹੋਵੇ, ਉੱਥੇ ਉੱਥੇ ਬੇਸ਼ੱਕ ਅਸੀਂ ਕਾਂਗਰਸੀ ਹਾਂ, ਬੇਸ਼ੱਕ ਕੋਈ ਹੋਰ ਵਿਅਕਤੀ ਹੈ, ਗੁਰੂ ਦੇ ਸਿੱਖ ਦਾ ਫਰਜ਼ ਬਣਦਾ ਹੈ ਡਟ ਕੇ ਉਹਨਾਂ ਦਾ ਮੁਕਾਬਲਾ ਕਰੇ। ਔਰ ਜਿੱਥੇ ਜਿੱਥੇ ਜ਼ਬਰ ਤੇ ਜ਼ੁਲਮ ਹੋਏਗਾ, ਅਸੀਂ ਆਪਦੇ ਫਰਜ਼ਾਂ ਦੀ ਪੂਰਤੀ ਕਰਦੇ ਹਾਂ।